ਜਿੰਨੇ ਵੀ ਉਹ ਲਾਲਚ ਪਿੱਛੇ ਜਾਂਦੇ ਆ, ਜੇ ਜੇ ਉਹ ਲਾਲਚ ਪਿੱਛੇ ਜਾਂਦੇ, ਜੇ ਬਾਬਾ ਜੀਵਨ ਸੋ ਜਾਂਦਾ, ਚਾਹੇ ਛੋਟੇ ਸਾਹਿਬ ਜਾਂਦੇ ਜਾਂਦੇ ਤੇ ਹੁਣ ਨੂੰ ਤਾਂ ਸਾਰੇ ਜਨੇਊ ਪਾ ਲੈਣੇ।
ਹਾਂ, ਲਾਲਚ ਉਹ ਬਾਬਾ ਜੀ ਮੈਂ ਹੁਣ ਕੋਈ ਬਾਬਾ ਜੀ ਗੱਲ ਸੁਣੋ, ਇਹ ਇੱਕ ਮਿੰਟ ਮੇਰੀ ਗੱਲ ਸੁਣੋ ਬਾਬਾ ਜੀ, ਇਹਨਾਂ ਨੂੰ ਬਾਤ ਬਾਤ ਕਿੰਨਾ ਕਿੰਨੂੰ ਦਵਾ ਕਿੰਨਾ ਬਾਬਾ
ਨਹੀਂ ਨਹੀਂ, ਬਸ ਬਸ।
ਬੈਠ ਕੇ ਗੱਲ ਹਾਂਜੀ।
ਤੁਹਾਡੀ ਬਾਈਬਲ ਹੈ। ਮੈਂ ਗੱਲ ਬਾਬਾ
ਨੰਗੇ ਸਿਰ ਕੋਲ ਫੜੀ ਫਿਰਦਾ।
ਬਾਬਾ ਗੱਲ ਬਾਬਾ ਜੀ,
ਨੰਗੇ ਸਿਰ ਦੇਖੋ ਜੀ, ਹਰ ਇੱਕ ਚੀਜ਼ ਦਾ ਬਾਬਾ ਜੀ, ਹਰ ਇੱਕ ਪੰਜਾਬ ਦਾ ਇੱਕ ਯਿਸੂ ਮਸੀਹ ਦਾ ਸਰੂਪ ਜੋ ਤੁਸੀਂ ਕਹਿ ਰਹੇ ਆ।
ਕੇਸ ਕੇਸ ਰੱਖੇ ਯਿਸੂ ਮਸੀਹ ਨੇ ਯਿਸੂ ਮਸੀਹ ਨੇ ਕੇਸ ਹੀ
ਤਿਆਰ ਬਰ ਤਿਆਰ ਹੈ ਯਿਸੂ ਮਸੀਹ।
ਅੱਜ ਦੇਖੋ ਬਾਬਾ ਜੀ, ਯਿਸੂ ਮਸੀਹ ਦੇ ਕੇਸ ਦੀ ਨਹੀਂ ਗੱਲ ਕਰ ਰਹੇ।
ਕੇਸ ਹੀ ਹਾਂ,
ਅੱਜ ਦੋ ਹਜ਼ਾਰ ਛੱਬੀ ਆਪਣਾ
ਚੌਵੀ ਚੌਵੀ ਯਾਰ, ਚੌਵੀ
ਚੌਵੀ।
ਚੌਵੀ ਚੱਲ ਰਿਹਾ, ਠੀਕ ਹੈ ਜੀ, ਚੌਵੀ ਚੱਲ ਰਿਹਾ ਔਰ ਅੱਜ ਦੇ ਕਲਚਰ ਤੇ ਉਸ ਦੇ ਕਲਚਰ ਦੇ ਵਿੱਚ ਜ਼ਮੀਨ।
ਚੱਲ, ਹਾਂ ਚੌਵੀ ਚੱਲ, ਚੌਵੀ ਚੱਲ ਰਿਹਾ, ਚੌਵੀ ਚੱਲ ਰਿਹਾ।
ਬੀਤੇ ਦਿਨੀ ਕਪੂਰਥਲਾ ਦੇ ਪਿੰਡ ਜੱਲੋਵਾਲ ਵਿਖੇ ਪਾਸਟਰ ਚਰਨਪ੍ਰੀਤ ਵਾਲੀਆ ਦੀ ਚਰਚ ਵਿੱਚ ਸੋਸ਼ਲ ਮੀਡੀਆ ਤੇ ਫੇਮ ਲੈਣ ਲਈ ਕਥਿਤ ਅਖੌਤੀ ਨਿਹੰਗ ਸਿੰਘਾਂ ਵੱਲੋਂ ਆਪਣੇ ਰਵਾਇਤੀ ਹਥਿਆਰਾਂ ਨਾਲ ਚੱਲਦੇ ਮਸੀਹ ਸਤਸੰਗ ਨੂੰ ਬੰਦ ਕਰ ਦਿੱਤਾ ਗਿਆ ਅਤੇ ਨਾਲ ਹੀ ਪਵਿੱਤਰ ਬਾਈਬਲ ਦੇ ਵਚਨਾਂ ਤੇ ਈਸਾਈ ਧਰਮ ਦੇ ਉਲਟ ਕਈ ਟਿੱਪਾ ਟਿੱਪਣੀਆਂ ਅਤੇ ਸਵਾਲ ਚੁੱਕੇ ਗਏ। ਜ਼ਿਕਰਯੋਗ ਹੈ ਕਿ ਚੱਲਦੀ ਬੰਦਗੀ ਵਿੱਚ ਨਿਹੰਗ ਸਿੰਘਾਂ ਵੱਲੋਂ ਅਟੈਕ ਕੀਤਾ ਗਿਆ ਅਤੇ ਉੱਥੇ ਛੋਟੇ ਬੱਚਿਆਂ ਅਤੇ ਬਜ਼ੁਰਗਾਂ ਅਤੇ ਔਰਤਾਂ ਦੀ ਕਥਿਤ ਮਾਰ ਕੁਟਾਈ ਕੀਤੀ ਗਈ ਅਤੇ ਗਾਲੀ ਗਲੋਚ ਵੀ ਕੀਤਾ ਗਿਆ ਅਤੇ ਪ੍ਰਭੂ ਯਿਸੂ ਮਸੀਹ ਜੀ ਦੇ ਬਾਰੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ। ਅਖੌਤੀ ਨਿਹੰਗ ਸਿੰਘਾਂ ਵੱਲੋਂ ਪਾਸਟਰ ਚਰਨਪ੍ਰੀਤ ਵਾਲੀਆ ਨੂੰ ਸਖਤ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਅੱਜ ਤੋਂ ਬਾਅਦ ਇੱਥੇ ਚਰਚ ਨਹੀਂ ਲੱਗੇਗਾ। ਇੱਥੇ ਇਹ ਵੀ ਦੱਸ ਦਈਏ ਕਿ ਪਿਛਲੇ ਦਿਨੀ ਇੱਕ ਨਿਹੰਗ ਸਿੰਘ ਮੰਗੂ ਮੱਠ ਵੱਲੋਂ ਵੀ ਫੇਮ ਲੈਣ ਲਈ ਇੱਕ ਨੌਜਵਾਨ ਨੂੰ ਧਰਮ ਦੀ ਆੜ ਵਿੱਚ ਬੇਅਦਬੀ ਦੀ ਰੰਗਤ ਦੇ ਕੇ ਕਤਲ ਕਰ ਦਿੱਤਾ ਗਿਆ ਸੀ। ਇਹਨਾਂ ਅਖੌਤੀ ਨਿਹੰਗ ਸਿੰਘਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਈਸਾਈ ਸਿਆਸੀ ਨੇਤਾ ਜਤਿੰਦਰ ਗੌਰਵ ਮਸੀਹ ਨੇ ਇਸ ਮਾਮਲੇ ਤੇ ਬੋਲਦੇ ਹੋਏ ਕਿਹਾ ਕਿ ਬੀਤੇ ਦਿਨੀ ਅਖੌਤੀ ਨਿਹੰਗ ਸਿੰਘਾਂ ਵੱਲੋਂ ਮਸੀਹ ਸਤਸੰਗ ਨੂੰ ਬੰਦ ਕਰਵਾ ਦਿੱਤਾ ਗਿਆ ਤੇ ਬੱਚਿਆਂ ਦੀ ਮਾਰ ਕੁਟਾਈ ਵੀ ਕੀਤੀ ਗਈ। ਇਹ ਮਾਮਲਾ ਧਿਆਨ ਵਿੱਚ ਆਉਂਦੇ ਈਸਾਈ ਆਗੂ ਜਤਿੰਦਰ ਗੌਰਵ ਮਸੀਹ ਨੇ ਐਸਐਸਪੀ ਕਪੂਰਥਲਾ ਨਾਲ ਇਸ ਮਾਮਲੇ ਸੰਬੰਧੀ ਮੀਟਿੰਗ ਕਰਕੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਦੇਖਣਾ ਇਹ ਹੋਵੇਗਾ ਕਿ ਕਪੂਰਥਲਾ ਪੁਲਿਸ ਇਸ ਮਾਮਲੇ ਤੇ ਕੋਈ ਕਾਰਵਾਈ ਕਰਦੀ ਹੈ ਜਾਂ ਫਿਰ ਗੂੰਗਲਾਂ ਤੋਂ ਮਿੱਟੀ ਝਾੜ ਦਿੰਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਜਤਿੰਦਰ ਮਸੀਹ ਗੌਰਵ ਹੈ। ਅੱਜ ਅਸੀਂ ਕਪੂਰਥਲਾ ਵਿਖੇ ਆਏ ਆ, ਜੋ ਪਿਛਲੇ ਦਿਨਾਂ ਦੇ ਵਿੱਚ ਸਾਡੇ ਮਸੀਹ ਭਾਈਚਾਰੇ ਨਾਲ ਧੱਕਾ ਹੋਇਆ। ਸਾਡੇ ਪਾਸਟਰ ਚਰਨ ਵਾਲੀਆ ਜੀ, ਇਹਨਾਂ ਦੀ ਚਰਚ ਦੇ ਵਿੱਚ ਕੁਝ ਨਿਹੰਗ ਆ ਕੇ ਉਹਨਾਂ ਨੇ ਤੋੜ ਭੰਨ ਕਰਨੀ ਸਟਾਰਟ ਕਰਤੀ ਔਰ ਜੋ ਉੱਥੇ ਬਜ਼ੁਰਗ ਸੀ, ਸਾਡੀਆਂ ਭੈਣਾਵਾਂ ਸੀ, ਸਾਡੇ ਬੱਚੇ ਸੀ, ਉਹਨਾਂ ਨੂੰ ਮਾਰਕੁੱਟ ਕਰਨੀ ਸ਼ੁਰੂ ਕਰਤੀ ਔਰ ਉਹਨਾਂ ਦੇ ਨਾਲ ਬਹੁਤ ਗੰਦਾ ਸਲੂਕ ਕੀਤਾ ਔਰ ਪੂਰੇ ਮਸੀਹ ਭਾਈਚਾਰੇ ਦੇ ਲਈ ਭੱਦੀਆਂ ਸ਼ਬਦਾਵਲੀਆਂ ਯੂਜ਼ ਕੀਤੀਆਂ ਔਰ ਸਾਡੇ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਲਈ ਭੱਦੀਆਂ ਸ਼ਬਦਾਵਲੀਆਂ ਜਿਹੜੀਆਂ ਯੂਜ਼ ਕੀਤੀਆਂ ਔਰ ਇਹਨਾਂ ਨੂੰ ਧਮਕੀ ਦੇ ਕੇ ਗਏ ਵੀ ਤੁਸੀਂ ਇੱਥੇ ਚਰਚ ਨਹੀਂ ਲਗਾਉਣੀ, ਜੇ ਤੁਸੀਂ ਚਰਚ ਲਗਾਓਗੇ ਔਰ ਤੁਹਾਡਾ ਜਿਹੜਾ ਵਾ ਨੁਕਸਾਨ ਅਸੀਂ ਕਰਾਂਗੇ। ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਇਹ ਮਣੀਪੁਰ ਆ? ਜੋ ਮਣੀਪੁਰ ਦੇ ਵਿੱਚ ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਸਾਡੀਆਂ ਉੱਥੇ ਭੈਣਾਂ ਦੇ ਨਾਲ ਉਹਨਾਂ ਨੂੰ ਨੰਗਾ ਕਰਕੇ ਭਜਾਇਆ ਗਿਆ, ਉੱਦਾਂ ਸਾਡੇ ਇੱਥੇ ਪੰਜਾਬ ਦੇ ਵਿੱਚ ਜਿਹੜਾ ਵਾ ਸਾਡੀਆਂ ਭੈਣਾਂ ਨੂੰ ਉੱਥੇ ਬਦਤਮੀਜ਼ੀ ਕੀਤੀ ਗਈ ਉਹਨਾਂ ਦੇ ਨਾਲ ਔਰ ਮਸੀਹ ਭਾਈਚਾਰੇ ਨੂੰ ਨੀਚਾ ਦਿਖਾਇਆ ਗਿਆ। ਔਰ ਅੱਜ ਅਸੀਂ ਇੱਥੇ ਪ੍ਰਸ਼ਾਸਨ ਕੋਲ ਆਏ ਆ, ਐਸਐਸਪੀ ਸਾਹਿਬ ਨੂੰ ਮਿਲੇ ਆ ਔਰ ਐਸਐਸਪੀ ਸਾਹਿਬ ਨੇ ਸਾਨੂੰ ਮਿਲ ਕੇ ਭਰੋਸਾ ਦਿੱਤਾ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਬੰਦੇ ਤੇ ਕੀਤੀ ਜਾਵੇਗੀ।
ਤੇ
ਅਹ ਕਿੱਥੇ ਦੇ ਰਹਿਣ ਵਾਲੇ ਆ, ਪਤਾ ਲੱਗਾ ਜੀ ਕੁਛ?
ਜੀ, ਉਹਨਾਂ ਦਾ ਪਤਾ ਨਹੀਂ ਲੱਗਾ, ਮਗਰ ਇਹ ਆ ਵੀ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਉਹ ਲੋਕ ਹੈਗੇ ਸੀ। ਦੇਖੋ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਡੇ ਲਈ ਸਾਰੇ ਧਰਮ ਸਤਿਕਾਰ ਦੇ ਯੋਗ ਨੇ, ਮਗਰ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਵੀ ਕੋਈ ਵੀ ਬੰਦਾ ਆ ਕੇ ਸਾਡੇ ਚਰਚਸ ਦੇ ਵਿੱਚ, ਸਾਡੇ ਮਸੀਹ ਭਾਈਚਾਰੇ ਦੇ ਜਿਹੜੇ ਸਾਡੇ ਚਰਚ ਨੇ, ਉਹਨਾਂ ਦੇ ਵਿੱਚ ਆ ਕੇ ਤੋੜ ਭੰਨ ਕਰੇ ਔਰ ਬਦਸਲੂਕੀ ਕਰੇ। ਅੱਜ ਬੜੀ ਵੱਡੀ ਗਿਣਤੀ 'ਚ ਇੱਥੇ ਮਸੀਹ ਭਾਈਚਾਰਾ ਇਕੱਠਾ ਹੋਇਆ ਵਾ। ਸਾਡੇ ਨਾਲ ਜਲੰਧਰ ਤੋਂ ਸਾਡੇ ਹਮੀਦ ਮਸੀਹ ਜੀ, ਪ੍ਰਧਾਨ ਲਾਲਚੰਦ ਜੀ, ਹੋਰ ਵੱਖ-ਵੱਖ ਜਥੇਬੰਦੀਆਂ ਤੋਂ ਸਾਡੇ ਭਰਾ ਇੱਥੇ ਆਏ ਨੇ, ਪਹੁੰਚੇ ਨੇ। ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਕਦੀ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੀ ਸੀਐਮ ਸਾਹਿਬ ਨਾਲ ਬੈਠ ਕੇ ਮੀਟਿੰਗਾਂ ਹੋਈਆਂ ਸੀ, ਡੀਜੀਪੀ ਸਾਹਿਬ ਦੇ ਨਾਲ ਬੈਠ ਕੇ ਮੀਟਿੰਗਾਂ ਹੋਈਆਂ ਸੀ ਔਰ ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਵਾਇਆ ਸੀ ਵੀ ਤੁਹਾਨੂੰ ਆਪਣਾ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ 'ਚ ਕੋਈ ਵੀ ਮੁਸ਼ਕਲ ਨਹੀਂ ਹੁੰਦੀ, ਕਿਉਂਕਿ ਸਾਡਾ ਜਿਹੜਾ ਸੰਵਿਧਾਨ ਆ, ਹਿੰਦੁਸਤਾਨ ਦਾ ਸੰਵਿਧਾਨ ਸਾਨੂੰ ਇਹ ਇਜਾਜ਼ਤ ਦਿੰਦਾ ਵੀ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ। ਆਰਟੀਕਲ ਪੱਚੀ ਤੋਂ ਅਠਾਈ ਦੇ ਵਿੱਚ ਲਿਖਿਆ, ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ। ਅਗਰ ਕਿਸੇ ਨੂੰ ਸਾਡੇ ਕੋਈ ਮੁਸ਼ਕਲ ਆ, ਉਹ ਵੀ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰੇ, ਅਸੀਂ ਕਿਸੇ ਨੂੰ ਰੋਕਦੇ ਨਹੀਂ ਆ। ਮੈਂ ਇੱਕ ਵਾਰੀ ਫੇਰ ਕਹਿਣਾ ਚਾਹੁੰਦਾ ਵੀ ਸਿੱਖ ਜਿਹੜੇ ਨੇ ਸਾਡੇ ਵੱਡੇ ਭਰਾ ਨੇ, ਸਾਡੇ ਬਹੁਤ ਵਧੀਆ ਉਹਨਾਂ ਦੇ ਨਾਲ ਰਿਲੇਸ਼ਨ ਨੇ। ਹਿੰਦੂ ਭਾਈਚਾਰੇ ਦੇ ਸਾਡੇ ਵੱਡੇ ਭਰਾ ਨੇ, ਮੁਸਲਮਾਨ ਭਾਈਚਾਰੇ ਦਾ ਅਸੀਂ ਆਦਰ ਮਾਨ ਸਤਿਕਾਰ ਕਰਦੇ ਹਾਂ, ਮਗਰ ਕੁਝ ਲੋਕ ਜਿਹੜੇ ਸ਼ਰਾਰਤੀ ਅਨਸਰ, ਜਿਹੜੇ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਜਿਹੜੇ ਬੱਚਿਆਂ ਦੇ ਉੱਪਰ ਜ਼ੁਲਮ ਕਰਦੇ ਨੇ, ਭੈਣਾਂ ਦੇ ਉੱਪਰ ਜ਼ੁਲਮ ਕਰਦੇ ਨੇ, ਮੈਂ ਸਮਝਦਾ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ।
ਐਸਐਸਪੀ ਸਾਹਿਬ ਨੂੰ ਮਿਲੇ ਹੋ, ਕੀ ਉਹਨੇ ਆਸ ਦਵਾਇਆ ਉਹਨਾਂ ਨੇ?
ਐਸਐਸਪੀ ਸਾਹਿਬ ਨੇ ਕਿਹਾ ਵੀ ਅਸੀਂ ਸ਼ਾਮ ਤੱਕ ਸਾਰੀ ਜਿਹੜੀ ਹੈ ਪੜਤਾਲ ਕਰਕੇ ਕਿਹੜੇ ਉਹ ਬੰਦੇ ਸੀ, ਉਹਨਾਂ ਨੂੰ ਵੀਡੀਓਸ ਅਸੀਂ ਦੇਤੀਆਂ ਵਾ, ਜਿਹੜੀ ਐਪਲੀਕੇਸ਼ਨ ਦਿੱਤੀ ਹੈ ਉਹਨਾਂ ਜਿਹੜੀਆਂ ਵਾ ਉਹਨਾਂ ਨੂੰ ਫੋਟੋਗ੍ਰਾਫਸ ਦੇਤੀਆਂ ਬੰਦਿਆਂ ਦੀਆਂ, ਵੀਡੀਓ ਵੀ ਦੇਤੀ ਆ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਵੀ ਅਸੀਂ ਜਿਹੜਾ ਉਹਨਾਂ ਦੇ ਪਰਚਾ ਜਿਹੜਾ ਦਰਜ ਕਰ ਦਿਆਂਗੇ।